ਸਿਮਰਤ, ਸਿਮਰਤ, ਬੇਟਾ ਗੱਲ ਸੁਣ। ਸਿਮਰਤ। ਇਹ ਨਾ ਬਹੁਤ ਸ਼ੈਤਾਨ ਹੋ ਗਈ ਆ, ਬਿਲਕੁਲ ਮੇਰੇ ਆਖੇ ਨਹੀਂ ਲੱਗਦੀ। ਹੁਣ ਮੈਂ ਕਦੋਂ ਦੀ ਇਹਨੂੰ ਕਹਿਣ ਡਈ ਆ, ਕੁਛ ਖਾ ਲਾ, ਕੁਛ ਖਾ ਲਾ, ਤੇ ਵੇਖੋ ਹੁਣ ਤੁਹਾਡੇ ਪਿੱਛੇ ਆ ਗਈ ਆ ਤੇ ਗੋਦੀ 'ਚ ਵੜ ਗਈ।
ਯਾਰ, ਬੱਚੇ ਸ਼ੈਤਾਨੀਆਂ ਕਰਦੇ ਹੁੰਦੇ ਆ, ਤੂੰ ਕੀ ਉਹਨਾਂ ਨੂੰ ਖੇਡਣ ਦਿਆ ਕਰ ਹਾਂ ਘੜੀ।
ਖੇਡਣ ਕੀ, 24 ਘੰਟੇ ਖੇਡਣਾ ਹੀ ਹੁੰਦਾ, ਪੜ੍ਹਨਾ ਨਹੀਂ ਹੁੰਦਾ? ਹੁਣ ਇਹਨੇ ਟਿਊਸ਼ਨ ਵੀ ਜਾਣਾ, ਤੁਹਾਨੂੰ ਪਤਾ।
ਉਹ ਛੋਟੀ ਹੈਗੀ ਅਜੇ, ਮਾੜੀ ਮੋਟੀ ਪੜ੍ਹਾਈ ਆ, ਆਪੇ ਪੜ੍ਹ ਲੂਗੀ।
ਛੋਟੀ ਹੁੰਦੀ ਪੜ੍ਹੂਗੀ ਨਾ, ਫੇਰ ਹੀ ਵੱਡੀ ਹੋ ਕੇ ਉਹਦੇ ਮਨ ਲੱਗੂਗਾ ਪੜ੍ਹਨ 'ਚ। ਜੇ ਹੁਣ ਤੋਂ ਹੀ ਨਾ ਮਨ ਲਾਊਗੀ ਤੇ ਵੱਡੇ ਹੋ ਕੇ ਇਹਨੇ ਕੀ ਪੜ੍ਹਨਾ ਵਾ?
ਚੱਲ।
ਛੱਡੋ ਤੁਸੀਂ ਉਹਨੂੰ, ਬਹੁਤਾ ਲਾਡ ਕਰਕੇ ਨਾ ਭੂਏ ਚੜ੍ਹਾਇਆ ਹੋਇਆ ਵਾ।
ਉਹਨੂੰ ਨਾ ਚੀਜ਼ੀ ਖਵਾ ਕੋਈ ਲਿਆ ਕੇ, ਭੂਏ ਚੜ੍ਹਾਇਆ।
ਕੋਈ ਨਹੀਂ, ਮੈਂ ਚੀਜ਼ੀ ਖਵਾ ਦਿੰਨੀ। ਚੱਲ ਛੇਤੀ ਕਰ। ਸਿਮਰਤ, ਮੈਂ ਆਪੇ ਕਰ ਦਿੰਨੀ ਆ ਜੋ ਕਰਨਾ।
ਮੈਂ ਪਾਪਾ ਨੂੰ ਦੱਸੂੰਗੀ, ਤੂੰ ਏਦਾਂ ਕਰਦੇ ਨਾ ਮਮਾ।
ਚੱਲ ਠੀਕ ਆ, ਜਿੱਦਾਂ ਕਹਿੰਨੀ ਨਾ ਮੈਂ ਉਦਾਂ ਹੀ ਕਰ ਦਿੰਨੀ ਆ। ਅੱਜ ਕੱਲ ਦੇ ਬੱਚੇ ਵੀ ਨਾ, ਪਹਿਲੇ ਪਹਿਲੇ ਮਾਵਾਂ ਜੋ ਕਰ ਦਿੰਦੀਆਂ ਸੀ ਤੇ ਬਸ ਉਦਾਂ ਹੀ ਸਹੀ ਆ। ਹੈਂ, ਅੱਜ ਕੱਲ ਦੇ ਨਿਆਣੇ ਤੇ ਅਸੀਂ ਆਹ ਨਹੀਂ ਕਰਨਾ ਤੇ ਉਹ ਨਹੀਂ ਕਰਨਾ। ਆ ਪੂੰਝਾ ਜਿਹਾ ਨਹੀਂ ਮੈਂ ਕਰਨ ਦੇਣਾ। ਮੈਂ ਰਬੜ। ਦਫਾ ਹੋ, ਚੱਲ। ਉਹ ਸਿੱਧੀ ਟਿਊਸ਼ਨ ਚੱਲ ਹੁਣ।
ਨਹੀਂ, ਨਹੀਂ, ਮੈਂ तो नहीं जाऊंगी।
ਖਲੋ ਜਾ, ਤੈਨੂੰ ਮੈਂ ਦੱਸਦੀ ਆਂ।
ਸਿਮਰਤ, ਕੀ ਕਰਨਾ ਆ ਬੇਟਾ ਤੂੰ?
ਪਾਪਾ, ਖੇਡਦੀ ਪਈ ਸੀ।
ਖੇਡਦੀ ਪਈ ਸੀ, ਆਪਾਂ ਟਿਊਸ਼ਨ ਨਹੀਂ ਜਾਣਾ ਬੇਟਾ, ਪੜ੍ਹਨ ਨਹੀਂ ਜਾਣਾ? ਬੇਟਾ, ਮੇਰੀ ਗੱਲ ਸੁਣ। ਤੇ ਡਿੱਗ ਪਏਂਗਾ ਨਾ, ਵੇਖ ਤੇਰੇ ਸਾਰੇ ਕੱਪੜੇ ਲਿਬੜ ਜਾਣੇ ਆ ਬੇਟਾ ਫਿਰ, ਹੈਂ? ਤੇਰੀ ਮੰਮਾ ਤੈਨੂੰ ਕਦੋਂ ਦੀ ਲੱਭਣ ਡਈ ਆ ਬੇਟਾ, ਫਿਰ ਤਾਂਹੀਓ ਤੈਨੂੰ ਗੁੱਸੇ ਹੁੰਦੀ ਆ ਨਾ ਮੰਮਾ ਤੇਰੀ, ਹੈਂ? ਤੂੰ ਟਿਊਸ਼ਨ ਤੇ ਪੜ੍ਹਨ ਨਹੀਂ ਨਾ ਜਾਂਦਾ, ਤਾਂਹੀਓ ਗੁੱਸੇ ਹੁੰਦੀ ਮੰਮਾ ਤੇਰੀ। ਚੱਲ ਤੈਨੂੰ ਮੈਂ ਟਿਊਸ਼ਨ ਛੱਡ ਕੇ ਆਵਾਂ, ਬੜਾ ਖੇਡ ਲਿਆ ਹੁਣ, ਚੱਲ ਆ ਜਾ।
ਠੀਕ ਪਾਪਾ।
ਚਲੋ ਬੇਟਾ ਸਿਮਰਤ, ਬੈਠੋ ਐਕਟਿਵਾ ਤੇ, ਤੁਹਾਨੂੰ ਮੈਂ ਟਿਊਸ਼ਨ ਛੱਡ ਕੇ ਆਵਾਂ। ਬੇਟਾ, ਤੁਸੀਂ ਕਾਪੀਆਂ ਤੇ ਤੁਹਾਡੇ ਪੈਨ ਕਿੱਥੇ, ਕਾਪੀ ਪੈਨ?
ਪਾਪਾ, ਮੇਰੀਆਂ ਸਾਰੀਆਂ ਕਾਪੀਆਂ ਭਰ ਗਈਆਂ, ਹੁਣ ਨਵੀਆਂ ਲੈ ਕੇ ਦਿਓ, ਮੈਂ ਕੰਮ ਕਿੱਥੇ ਕਰੂੰਗੀ ਫਿਰ ਟਿਊਸ਼ਨ?
ਚੱਲ ਫਿਰ ਚਲੋ ਆਓ, ਤੁਹਾਨੂੰ ਮੈਂ ਨਵੀਆਂ ਲੈ ਦਿੰਦਾ ਵਾਂ, ਠੀਕ ਆ? ਹੁਣ ਨਾ ਨਾਲੇ ਧਿਆਨ ਨਾਲ ਪੜ੍ਹਿਆ ਕਰਨਾ ਵਾ। ਇਹਦਾ ਮਤਲਬ ਇਹ ਨਹੀਂ ਮੈਂ ਤੈਨੂੰ ਪਿਆਰ ਕਰਦਾ ਬੜਾ, ਪੜ੍ਹਾਈ ਵੱਲ ਪੂਰਾ ਧਿਆਨ ਦੇਣਾ ਵਾ। ਅੱਛਾ?
ਮੈਂ ਨਾ ਕੁਛ ਕਹਿਣਾ ਸੀ ਤੁਹਾਨੂੰ।
ਦੱਸੋ।
ਮੈਂ ਸੋਚਦੀ ਆਂ ਕਿਉਂ ਨਾ ਆਪਾਂ ਸਿਮਰਤ ਨੂੰ ਕਿਤੇ ਨਾ ਸ਼ਹਿਰ ਸਕੂਲ ਪਾ ਦਈਏ ਵਧੀਆ ਜੇ। ਤੁਹਾਨੂੰ ਪਤਾ ਨਾ ਹੁਣ ਵੱਡੀ ਹੋਣ ਡਈ ਆ, ਫਿਫਥ ਉਹਦੀ ਇੱਥੇ ਹੋ ਜਾਣੀ ਆ। 6 ਕਲਾਸ ਮੈਂ ਸੋਚਣ ਡਈ ਆਂ ਉਹਨੂੰ ਸ਼ਹਿਰ ਪੜ੍ਹਨੇ ਪਾ ਦਈਏ। ਉੱਥੇ ਦਾ ਰਹਿਣ ਸਹਿਣ, ਉੱਥੇ ਦੇ ਬੱਚਿਆਂ ਦਾ ਨਾ ਬਹਿਣਾ ਖਲੋਣਾ ਵਧੀਆ ਤਰ੍ਹਾਂ ਸਿੱਖੂਗੀ। ਇੱਥੇ ਨਾ ਇਕੱਲੀ ਆ ਤੇ ਇੱਕ ਤਾਂ ਮਨ ਵੀ ਨਹੀਂ ਲੱਗਦਾ, ਤੇ ਦੂਜੀ ਗੱਲ ਮੇਰਾ ਬੜਾ ਮਨ ਆ ਕਿ ਆਪਾਂ ਸ਼ਹਿਰ ਪੜ੍ਹਨੇ ਪਾਈਏ ਸਿਮਰਤ ਨੂੰ।
ਯਾਰ, ਸ਼ਹਿਰ ਤੇ ਚਲੋ ਠੀਕ ਆ।
ਸਕੂਲ ਵੀ ਕਿੰਨੇ ਵਧੀਆ ਵਾ।
ਉਹ ਤਾਂ ਮੈਂ ਮੰਨਦਾ ਗੱਲ, ਪਰ ਯਾਰ ਮੇਰੀ ਗੱਲ ਸੁਣ ਧਿਆਨ ਨਾਲ, ਸ਼ਹਿਰ ਦੇ ਵਿੱਚ ਤੰਗ ਮਕਾਨ, ਤੰਗ ਗਲੀਆਂ, ਭੀੜ ਇੰਨੀ ਹੁੰਦੀ ਆ ਤੇ ਬੱਚੇ ਨੂੰ ਤੰਗੀ ਆਂਦੀ ਆਣ ਜਾਣ ਦੀ ਵੀ। ਇੱਥੇ ਪਿੰਡ ਦੇ ਵਿੱਚ ਵੇਖ ਕਿੰਨਾ ਖੁੱਲਾ ਮਾਹੌਲ ਆ, ਵੇਖ ਕਿੱਡਾ ਵਧੀਆ, ਵੇਖ ਖੇਤ, ਸਭ ਕੁਝ ਹਰਿਆਲੀ। ਤੇ ਸ਼ਹਿਰਾਂ 'ਚ ਕੀ ਆ ਦੱਸ ਮੈਨੂੰ? ਸ਼ਹਿਰਾਂ 'ਚ ਪੋਲੂਸ਼ਨ ਹੀ ਆ, ਦੱਸ ਮੈਨੂੰ। ਮਿੱਟੀ ਘੱਟਾ, ਪੋਲੂਸ਼ਨ, ਧੂੰਆਂ, ਕੀ ਹੈਗਾ ਸ਼ਹਿਰਾਂ 'ਚ?
ਓਹੋ, ਆਪਾਂ ਕਿਹੜਾ ਮੈਂ ਕਹਿਣ ਡਈ ਆ ਕਿ ਆਪਾਂ ਸਾਰਾ ਕੁਝ ਵੇਚ ਕੇ ਸ਼ਹਿਰ ਚੱਲ ਜਾਈਏ। ਮੈਂ ਤਾਂ ਸਿਰਫ ਇੱਕ ਸਿਮਰਤ ਨੂੰ ਕਹਿਣ ਡਈ ਆ ਕਿ ਆਪਾਂ ਸਿਮਰਤ ਨੂੰ ਸ਼ਹਿਰ
ਤੇ ਮੈਂ ਵੀ ਸਿਮਰਤ ਦੀ ਗੱਲ ਕਰਨ ਡਿਆ ਵਾਂ ਪੁੱਤ, ਜਦੋਂ ਸ਼ਹਿਰ ਜਾਊਗੀ, ਸ਼ਹਿਰਾਂ ਦੇ ਵਿੱਚ ਪੋਲੂਸ਼ਨ, ਘੱਟਾ, ਮਿੱਟੀ, ਭੀੜ, ਸਾਰਾ ਕੁਝ ਉਹਨੇ ਬਰਦਾਸ਼ਤ ਕਰਨਾ, ਬਿਮਾਰੀ ਲੱਗੂਗੀ ਉਹਨੂੰ ਕੋਈ। ਤੂੰ ਸਮਝਦੀ ਨਹੀਂ ਗੱਲ ਨੂੰ, ਤੈਨੂੰ ਪਤਾ ਨਹੀਂ ਕੀ ਭੂਤ ਸਵਾਰ ਹੋ ਗਿਆ ਵੀ ਆਪਾਂ ਸ਼ਹਿਰ ਪਾ ਦਈਏ।
ਚਲੋ ਹੁਣ ਫਿਰ।
ਮੈਨੂੰ ਤਾਂ ਵੈਸੇ ਪਿੰਡਾਂ ਦਾ ਮਾਹੌਲ ਨਾ ਜ਼ਿਆਦਾ ਵਧੀਆ ਲੱਗਦਾ ਵਾ।
ਓਹੋ, ਉਹ ਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਵਾ ਕਿ ਇੱਥੇ ਦੀ ਹਰਿਆਲੀ ਹੈ, ਸ਼ੁੱਧ ਹਵਾ ਹੈ, ਉੱਥੇ ਦਾ ਵਾਤਾਵਰਨ ਨਹੀਂ ਠੀਕ ਆ ਸ਼ਹਿਰਾਂ ਦਾ। ਪਰ ਮੈਂ ਮਤਲਬ ਸਿਮਰਤ ਦੀ ਅਗਲੀ ਲਾਈਫ ਬਾਰੇ ਸੋਚਦੀ ਆ ਕਿ ਜੇ ਵਧੀਆ ਸਕੂਲ 'ਚ ਪੜ੍ਹੂਗੀ, ਵਧੀਆ ਮਤਲਬ ਕਿ ਬਹੂਗੀ, ਸਿੱਖੂਗੀ ਕੁਛ।
ਚੱਲ ਠੀਕ ਆ ਫਿਰ, ਸ਼ਹਿਰ ਨਾਲੋਂ ਫਿਰ ਆਪਾਂ ਕਿਤੇ ਬੋਰਡਿੰਗ ਸਕੂਲ 'ਚ ਹੀ ਪਾ ਦਿੰਦੇ ਆ, ਡਲਹੌਜ਼ੀ ਪਾ ਦਿੰਦੇ ਆ।
ਉਹ ਤੇ ਫਿਰ ਬਹੁਤ ਦੂਰ ਹੋ ਜਾਊਗਾ ਨਾ।
ਤੇ ਦੂਰ ਹੋ ਜੂ, ਫਿਰ ਕੀ ਆ, ਮਹੀਨੇ ਕੁ ਬਾਅਦ ਮਿਲ ਆਇਆ ਕਰਾਂਗੇ ਜਾ ਕੇ।
ਤੁਸੀਂ ਨਾ ਮਜ਼ਾਕ ਨਾ ਕਰੋ ਹੁਣ।
ਕਿੱਡਾ ਇਹਨੂੰ ਚਾਅ ਚੜ੍ਹਿਆ ਈ ਵੀ ਬੱਚਿਆਂ ਨੂੰ ਸ਼ਹਿਰ ਪਾਣਾ ਵਾ, ਹੈਂ ਵਿਮਲ, ਤੈਨੂੰ ਪਤਾ ਵਾ, ਜਿਨ੍ਹਾਂ ਬੱਚਿਆਂ ਨੇ ਪੜ੍ਹਨਾ ਹੁੰਦਾ ਨਾ, ਉਹ ਪਿੰਡਾਂ 'ਚ ਰਹਿ ਕੇ ਵੀ ਪੜ੍ਹ ਲੈਂਦੇ ਆ ਤੇ ਵਧੀਆ ਮਾਰਕਸ ਲੈ ਕੇ ਆਉਂਦੇ ਆ ਤੇ ਵੱਡੇ ਅਫਸਰ ਬਣਦੇ ਪਿੰਡਾਂ ਦੇ ਵਿੱਚੋਂ ਵੀ ਪੜ੍ਹ ਕੇ ਬੱਚੇ। ਸ਼ਹਿਰਾਂ 'ਚ ਜ਼ਿਆਦਾ ਨਹੀਂ ਪੜ੍ਹਾਈ ਹੁੰਦੀ।
ਸਿਮਰਤ, ਅੰਦਰ ਚੱਲ ਜਾ, ਧੁੱਪੇ ਹੀ ਖੇਲਦੀ ਰਹਿਨੀ ਬਸ ਤੂੰ 24 ਘੰਟੇ।
ਸਿਮਰਤ, ਟਿਊਸ਼ਨ ਤੋਂ ਆਣ ਕੇ ਕੁਛ ਖਾ ਪੀ ਲਾ। ਉਦੋਂ ਦੀ ਬਸ ਤੂੰ ਇੱਧਰ ਲੱਗੀ ਹੋਈ ਆ। ਸਿਮਰਤ, ਇੱਧਰ ਆ, ਗੱਲ ਸੁਣ ਮੇਰੀ। ਇਹ ਕੁੜੀ ਪਤਾ ਨਹੀਂ ਇਹਨੂੰ ਕੀ ਹੋ ਗਿਆ, ਬਿਲਕੁਲ ਆਖੇ ਨਹੀਂ ਲੱਗਦੀ। ਹਾਏ ਹਾਏ, ਟਿਕਦੀ ਨਹੀਂ ਕਿਤੇ, ਭੱਜੀ ਫਿਰਦੀ। ਚੱਲ ਅੰਦਰ ਚੱਲ ਜਾ। ਤੈਨੂੰ ਮੈਂ ਕਿੰਨੀ ਵਾਰੀ ਆਖਿਆ ਕਿ ਜਦੋਂ ਤੇਜ਼ ਧੁੱਪ ਹੁੰਦੀ ਆ ਨਾ, ਬਾਹਰ ਨਾ ਨਿਕਲਿਆ ਕਰ। ਚੱਲ ਛੇਤੀ ਅੰਦਰ ਚੱਲ।
ਮੈਂ ਕਿੱਥੇ ਚੱਲੀ ਆਂ?
ਤੈਨੂੰ ਸੁਣਦਾ ਨਹੀਂ? ਚੱਲ ਛੇਤੀ, ਮੈਂ ਬਸ ਆਹ ਦੁੱਧ ਰੱਖ ਕੇ ਤੇ ਆਈ। ਨੀ ਕੁੜੀਏ, ਕੀ ਕਰਦੀ ਤੂੰ ਹੁਣ? ਉੱਧਰ ਕਿੱਧਰ ਤੁਰ ਪਈ ਆਂ? ਤੈਨੂੰ ਮੈਂ ਕਹਿਨੀ ਅੰਦਰ ਚੱਲ, ਕਿਤੇ ਬਹਿ ਜਾ ਕਰ ਟਿਕ ਕੇ, ਕਿ ਤੇਰੇ ਪੈਰ ਨਹੀਂ ਖਲੋਂਦੇ।
ਬਾਹਰ ਤੁਸੀਂ ਜਾਣ ਨਹੀਂ ਦਿੰਦੇ, ਉਹਨਾਂ ਨੂੰ ਤੁਸੀਂ ਖੇਡਣ ਨਹੀਂ ਦਿੰਦੇ।
ਨਹੀਂ ਖੇਡਣਾ, ਰੋਟੀ ਖਾਧੀ ਆ ਨਾ, ਜਾ ਕੇ ਥੋੜ੍ਹੀ ਦੇਰ ਆਰਾਮ ਕਰ। ਚੱਲ, ਮੈਂ ਥੋੜ੍ਹਾ ਜਿਹਾ ਝਾੜੂ ਫੇਰ ਕੇ ਆਈ, ਛੇਤੀ ਕਰ, ਛੇਤੀ।
ਮੈਂ ਪਾਪਾ ਨੂੰ ਦੱਸੂੰਗੀ ਜਾ।
ਪਾਪਾ ਨੇ ਤੇ ਭੂਏ ਚੜ੍ਹਾਇਆ ਹੋਇਆ ਤੈਨੂੰ। ਹੈਂ, ਮੈਂ ਤੇ ਕੰਮ ਕਰਨਾ ਈ ਕਰਨਾ ਵਾ। ਇੱਕ ਅੰਤਰਾ ਭਈਆ ਨਹੀਂ ਆਉਂਦਾ, ਕੰਮ ਕਿੰਨਾ ਸਾਰਾ ਪਿਆ, ਗੋਹਾ ਚੁੱਕਣ ਵਾਲਾ ਪਿਆ, ਤੇ ਇਹ ਕੁੜੀ ਟਿਕਦੀ ਨਹੀਂ ਕਿਤੇ। ਹੈਂ, ਸਵਾਹ ਵਰਗਾ ਰੰਗ ਕਰ ਲੂਗੀ, ਇੰਨੀ ਧੁੱਪ ਆ ਉੱਤੋਂ। ਬਹੁਤ ਈ ਜਾਨ ਦੁਖੀ ਕੀਤੀ ਇਹਨੇ ਤੇ। ਨੀ ਆ ਕੁੜੀ, ਗੱਲ ਸੁਣੋ, ਕਿੱਥੇ ਚਲ ਗਏ ਤੁਸੀਂ? ਖਲੋਂਦੀ ਨਹੀਂ ਕਿਤੇ ਇਹ ਤੇ ਕੁੜੀ ਨਾ। ਬੜਾ ਈ ਦੁਖੀ ਕੀਤਾ ਇਹ ਕੁੜੀ ਨੇ ਤੇ।
ਕੀ ਹੋ ਗਿਆ? ਕੀ ਰੌਲਾ ਪਾਈ ਜਾਂਦੀ ਆ?
ਹੋ ਕੀ ਗਿਆ? ਉਹ ਤੁਹਾਡੀ ਲਾਡਲੀ ਜਿਹੜੀ ਭੂਏ ਚੜ੍ਹਾਈ ਆ, ਫੇਰ ਨਿਕਲ ਗਈ ਜੇ। ਇੰਨੀ ਧੁੱਪ ਆ, ਉੱਥੇ ਕਰ ਲੂਗੀ ਆਲੇ ਦੁਆਲੇ ਦੇ ਕੁੱਤੇ ਇਕੱਠੇ ਤੇ ਉਹਨਾਂ ਨਾਲ ਖੇਡਦੀ ਰਹੂਗੀ। ਹਾਂ, ਤੇ ਸਵਾਹ ਵਰਗਾ ਰੰਗ ਕਰ ਲੈਣਾ ਇਹਨੇ।
ਚੱਲ ਕੋਈ ਨਹੀਂ, ਉਹਦੀ ਖੇਡਣ ਦੀ ਉਮਰ ਆ, ਕੋਈ ਗੱਲ ਨਹੀਂ, ਖੇਡ ਲੈਣ ਦਿਆ ਕਰ ਮਾੜਾ ਮੋਟਾ ਉਹਨੂੰ।
ਤੁਹਾਡੀਆਂ ਈ ਗਲਤੀਆਂ ਸਾਰੀਆਂ, ਤੁਸੀਂ ਭੂਏ ਚੜ੍ਹਾਇਆ।
ਪਤਾ ਨਹੀਂ ਕਿੱਧਰ ਨੂੰ ਚਲ ਗਈ ਆ। ਕੁੜੀ ਨੇ ਤੇ ਨਾ ਦੁਖੀ ਕੀਤਾ ਆ ਮੈਨੂੰ।
ਰੁਕ ਜਾ ਸਿਮਰਤ, ਸਿਮਰਤ, ਰੁਕ ਜਾ ਸਿਮਰਤ, ਰੁਕ ਜਾ ਸਿਮਰਤ। ਕੁੜੀ ਨੇ ਤੇ ਸਾਹ ਹੀ ਚੜ੍ਹਾ ਕੇ ਰੱਖਤਾ, ਬੜਾ ਤੰਗ ਕਰਦੀ ਆ, ਹਟਦੀ ਨਹੀਂ ਆ ਸ਼ਰਾਰਤਾਂ ਕਰਨੋਂ। ਰੁਕ ਜਾ, ਰੁਕ ਜਾ ਸਿਮਰਤ, ਸਿਮਰਤ। ਸਿਮਰਤ।
ਵੇਖਿਆ ਪਾਪਾ, ਤੁਸੀਂ ਅੱਜ ਤੱਕ ਮੈਨੂੰ ਕਦੀ ਫੜ ਹੀ ਨਹੀਂ ਸਕੇ। ਯੇ, ਵੇਖਿਆ ਪਾਪਾ, ਤੁਸੀਂ ਮੈਨੂੰ ਕਦੀ ਵੀ ਨਹੀਂ ਫੜ ਸਕਦੇ। ਅੱਜ ਫੇਰ ਜਿੱਤ ਗਈ ਮੈਂ। ਨਹੀਂ।
ਤੇਰੀਆਂ ਸ਼ਰਾਰਤਾਂ ਨੇ ਨਾ ਬੜਾ ਤੰਗ ਕੀਤਾ।
ਨਹੀਂ, ਨਹੀਂ।
ਐਡੀ ਦੀ ਐਡੀ ਹੋ ਗਈ ਆ, ਪਰ ਤੇਰੀਆਂ ਸ਼ਰਾਰਤਾਂ ਨਹੀਂ ਹਟੀਆਂ ਅਜੇ ਤੱਕ।
ਓ ਮੰਮਾ, ਮੰਮਾ, ਮੰਮਾ ਵੇਖ ਨੀ, ਮੰਮਾ।
ਮੰਮਾ, ਮੰਮਾ ਕੋਲ ਲੈ ਕੇ ਜਾਣਾ, ਚੱਲ। ਮੰਮਾ। ਮੰਮਾ ਕੋਲ ਖੜਨਾ।
ਨਹੀਂ ਪਾਪਾ, ਮੰਮੀ, ਤੁਹਾਨੂੰ ਪਤਾ ਮੰਮਾ ਦਾ ਸੁਭਾਅ ਕਿੱਦਾਂ ਦਾ।
ਚੱਲ, ਚੱਲ।
ਨਹੀਂ, ਮੈਂ ਨਹੀਂ। ਨਹੀਂ, ਨਹੀਂ ਪਾਪਾ। ਉਧਰ, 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 ਉਧਰ।
ਹਾਂਜੀ ਬਲਦੇਵ ਸਿੰਘ ਜੀ। ਹਾਂਜੀ ਸਰ। ਕੀ ਹਾਲ ਜੇ, ਠੀਕ ਹੋ?
ਵਧੀਆ, ਤੁਸੀਂ ਸੁਣਾਓ?
ਤੁਹਾਨੂੰ ਕੰਮ ਕਿਹਾ ਸੀ ਇੱਕ ਪੇਟੀ ਦਾ।
ਉਹ ਪੇਟੀ ਕੋਈ ਨਹੀਂ, ਕਰ ਲੈਨੇ ਕੰਮ, ਕੋਈ ਗੱਲ ਨਹੀਂ।
ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਨਾ ਲਾਰੇ ਤੇ ਗੋਲੀਆਂ ਨਾ ਦਿਆ ਕਰੋ। ਤੇ ਇਹ ਨਾ ਹੋਵੇ ਮੈਂ ਸਰਪੰਚ ਨੂੰ ਗੱਲ ਕਰਕੇ ਤੇ ਫਿਰ ਤੁਹਾਨੂੰ ਮੈਂ ਖੱਬੇ ਸੱਜੇ ਲਵਾ ਦਾਂ।
ਨਹੀਂ, ਕੋਈ ਨਹੀਂ ਸਰ, ਕੋਈ ਨਹੀਂ, ਪਹੁੰਚਾ ਦਾਂਗੇ ਪੇਟੀ, ਪੇਟੀ ਕੋਈ ਗੱਲ ਨਹੀਂ।
ਲਾਰੇ ਵਾਲੀ ਗੱਲ ਨਾ ਰੱਖਿਓ।
ਨਹੀਂ, ਨਹੀਂ, ਲਾਰਾ ਨਹੀਂ, ਲਾਰਾ ਨਹੀਂ।
ਅੱਗੇ ਤੁਹਾਨੂੰ ਮੈਂ ਤਿੰਨ ਚਾਰ ਵਾਰੀ ਫੋਨ ਕਰਤਾ ਜੀ।
ਉਹ ਤੇ ਮੰਨਦੇ ਆ, ਪਰ ਲਾਰਾ ਨਹੀਂ ਲਾਉਂਦੇ, ਕੋਈ ਨਹੀਂ।
ਸ਼ਾਮ ਤੱਕ ਪਹੁੰਚ ਜੂਗੀ?
ਪਹੁੰਚ ਜੂਗੀ, ਪਹੁੰਚ ਜੂਗੀ।
ਚੱਲ ਨਾ ਗੌਰ ਨਾਲ ਸੁਣ ਲਾ, ਮੈਂ ਪਿਆਰ ਨਾਲ ਗੱਲ ਕਰਨ ਡਿਆ। ਅੱਜ ਸ਼ਾਮ ਤੱਕ ਪੇਟੀ ਨਾ ਨਾ ਆਈ ਮੇਰੀ ਤੇ ਮੇਰੀ ਸ਼ਾਮ ਖਰਾਬ ਹੋਈ ਤੇ ਆਪਦਾ ਹਿਸਾਬ ਲਾ ਲਈਂ ਫਿਰ।
ਭਾਜੀ, ਅੱਜ ਪਹੁੰਚ ਜੇਗੀ, ਕੋਈ ਗੱਲ ਨਹੀਂ।
ਪਹੁੰਚਣੀ ਚਾਹੀਦੀ ਫਿਰ।
ਸ਼ਾਮਾਂ ਤੱਕ ਪਹੁੰਚਾ ਦਾਂਗੇ, ਕੋਈ ਗੱਲ ਨਹੀਂ। ਮੈਂ ਨਾ ਅੱਜ ਇੱਕੋ ਅਰਜ਼ੀ ਹੈ ਮੈਂ ਤੁਹਾਨੂੰ ਸੁੱਖ ਭਾਜੀ।
ਦੱਸੋ।
ਵੀ ਕੋਈ ਨਹੀਂ, ਅੱਜ ਸ਼ਾਮ ਤੱਕ ਕੰਮ ਹੋ ਜਾਊਗਾ, ਸਰਪੰਚ ਨਾਲ ਕੋਈ ਗੱਲਬਾਤ ਨਾ ਕਰਿਓ ਤੁਸੀਂ।
ਯਾਰ, ਗੱਲ ਕਰਨ ਦੇ ਤੁਸੀਂ ਮੈਨੂੰ ਮਜਬੂਰ ਕਰਦੇ ਹੋ, ਫੇਰ ਹੀ ਕਰੂੰਗਾ।
ਨਹੀਂ, ਹੋ ਜਾਏਗਾ ਕੰਮ।
ਅੱਜ ਸ਼ਾਮ ਤੱਕ।
ਹੋ ਜਾਊਗਾ, ਜ਼ਰੂਰ ਹੋ ਜਾਏਗਾ।
ਨਾ ਨਾ ਆਈ, ਇਹ ਨਾ ਹੋਏ ਬਾਅਦ ਚੋਂ ਤੁਸੀਂ ਕਹੋ ਮੇਰੀ ਰੋਜੀ ਰੋਟੀ ਤੇ ਲੱਤ ਮਾਰਤੀ, ਜੇ ਉਹ, ਆਪਣਾ ਹਿਸਾਬ ਲਾ ਲਿਓ।
ਕੋਈ ਗੱਲ ਨਹੀਂ। ਨਹੀਂ, ਨਹੀਂ, ਕੋਈ ਹੋ ਜਾਏਗਾ। ਭਾਜੀ, ਅੱਜ ਚੇਤਾ ਕਰਾਤਾ, ਨਹੀਂ ਤੇ ਫਿਰ ਕੰਮ ਖਰਾਬ ਹੋਣਾ ਸੀ। ਕੋਈ ਨਹੀਂ, ਅੱਜ ਠੀਕ ਆ।
ਬਸ ਕਰ ਦਿਓ ਮੰਮੀ, ਕਿੰਨਾ ਕੁ ਤੇਲ ਲਾਈ ਜਾਣਾ ਜੇ ਹੁਣ, ਬਸ ਕਰ ਦਿਓ।
ਹਾਏ ਹਾਏ, ਤੇਲ ਲਾਉਣਾ ਨਹੀਂ ਆ? ਇੱਕ ਤੇ ਆ ਨਾ ਭੱਜ ਭੱਜ ਕੇ ਪਿੰਡਾਂ 'ਚ ਆ ਤੇਰਾ ਮਿੱਟੀ ਕਿੰਨੀ ਪਾ ਲੈਣੀ ਆ ਸਿਰ 'ਚ। ਤੀਜੇ ਦਿਨ ਤੇਰਾ ਮੈਨੂੰ ਸਿਰ ਨਵਾਉਣਾ ਪੈਂਦਾ ਵਾ, ਹੈਂ, ਤੇ ਫਿਰ ਤੇਲ ਨਾ ਲਾਉਂਗੀ, ਮੁੜ ਕੇ ਦਿਮਾਗ ਤੇ ਅੱਗੇ ਤੇਰਾ ਉਨਾ ਕੁ ਆ, ਜਿੰਨਾ ਮਰਜ਼ੀ ਤੈਨੂੰ ਸਮਝਾ ਲਓ, ਤੂੰ ਆਖੇ ਨਹੀਂ ਲੱਗਦੀ।
ਇਹ ਖਿੱਚਣ ਕਿਉਂ ਡਏ ਜੇ ਵਾਲ? ਰਹਿਣ ਦੋ ਹਾਂ ਜਿੱਦਾਂ ਦੇ ਵੀ ਆ।
ਖਿੱਚਣ ਕਿੱਥੇ ਡਈ?
ਏਦਾਂ ਲੱਗਦਾ ਵਾ ਕਿ ਤੁਸੀਂ ਤੇ ਪਾਪਾ ਮੈਨੂੰ ਹੁਣ ਬਹੁਤ ਘੱਟ ਪਿਆਰ ਕਰਦੇ ਜੇ। ਜਦੋਂ ਮੈਂ ਛੋਟੀ ਸੀ ਨਾ, ਵਾਹਵਾ ਤੁਸੀਂ ਮੇਰਾ ਧਿਆਨ ਵੀ ਰੱਖਦੇ ਤੇ ਮੈਨੂੰ ਪਿਆਰ ਵੀ ਕਰਦੇ ਹੁੰਦੇ ਸੀ। ਹੁਣ ਮੈਂ ਕੋਈ ਵੀ ਗੱਲ ਕਰਦੀ ਨਾ, ਹਰ ਗੱਲ ਤੇ ਤੂੰ ਵੱਡੀ ਹੋ ਗਈ ਆ, ਤੂੰ ਵੱਡੀ ਹੋ ਗਈ ਆ।
ਸਿਮਰਤ, ਏਦਾਂ ਦੀ ਗੱਲ ਨਹੀਂ ਹੁੰਦੀ। ਜਦੋਂ ਧੀਆਂ ਸਿਆਣੀਆਂ ਹੋ ਜਾਂਦੀਆਂ ਵਾ ਨਾ, ਤੇ ਪਹਿਲੇ ਤੇ ਪਾਪਾ ਤੂੰ ਛੋਟੀ ਸੀ, ਜਿੱਦਾਂ ਮਰਜ਼ੀ ਚੱਲ ਤੈਨੂੰ ਚੁੱਕੀ ਫਿਰਦੇ ਸੀ ਜਾਂ ਕਿੱਦਾਂ। ਪੁੱਤ, ਜਦੋਂ ਧੀਆਂ ਸਿਆਣੀਆਂ ਹੋ ਜਾਂਦੀਆਂ ਵਾ ਨਾ, ਉਦੋਂ ਪਿਓ ਨਾ ਥੋੜਾ ਪਿੱਛੇ ਰਹਿੰਦੇ ਆ ਕਿ ਨਹੀਂ, ਮੇਰੀ ਧੀ ਹੁਣ ਸਿਆਣੀ ਹੋ ਗਈ ਆ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਕਦੀ ਖੇਤਾਂ 'ਚ, ਕਦੀ ਪੈਲੀਆਂ 'ਚ, ਪਤਾ ਨਹੀਂ ਕਿੱਥੇ ਕਿੱਥੇ ਭੱਜੀ ਨੱਸੀ ਰਹਿੰਦੀ ਆ। ਹੁਣ ਤੇਰੇ ਪਿਓ ਜਿਹੜਾ ਵਾ ਨਾ, ਪਹਿਲੇ ਹੋਰ ਗੱਲ ਸੀਗੀ, ਹੁਣ ਉਹਨਾਂ ਦੀ ਵੀ ਉਮਰ ਹੋ ਗਈ ਆ। ਹੈਂ, ਉਹਨਾਂ ਕੋਲ ਤੇਰੇ ਮਗਰ ਮਗਰ ਭੱਜਿਆ ਜਾਂਦਾ ਵਾ? ਪਿਆਰ ਨਹੀਂ ਘੱਟ ਹੁੰਦਾ। ਹੁਣ ਉਹਨਾਂ ਦਾ ਹਿਸਾਬ ਕਿਤਾਬ ਵੀ ਉਦਾਂ ਦਾ ਹੋ ਗਿਆ ਵਾ, ਉਹਨਾਂ ਕੋਲ ਤੇਰੇ ਮਗਰ ਨਾ ਐਵੇਂ ਨਹੀਂ ਪੈਲੀਆਂ 'ਚ ਭੱਜਿਆ ਨੱਸਿਆ ਜਾਂਦਾ। ਹੁਣ ਉਹਨਾਂ ਦੀਆਂ ਲੱਤਾਂ ਵੀ ਦਰਦ ਕਰਨ ਲੱਗ ਜਾਂਦੀਆਂ ਵਾ। ਤੇ ਨਾਲੇ ਤੂੰ ਵੀ ਨਾ ਘੱਟ ਫਿਰਿਆ ਕਰ। ਨਿੱਕੀ ਹੁੰਦੀ ਮੈਂ ਤੈਨੂੰ ਕਿੰਨੀ ਹੁੰਨੀ ਸੀ ਨਾ, ਬਾਹਰ ਨਾ ਜਾਇਆ ਕਰ, ਨਾ ਜਾਇਆ ਕਰ। ਤੈਨੂੰ ਨਾ ਮੈਂ ਛੋਟੀ ਹੁੰਦੀ ਬੜਾ ਕਿੰਨੀ ਹੁੰਨੀ ਸੀ, ਟਿਕ ਜਿਆ ਕਰ, ਟਿਕ ਜਿਆ ਕਰ। ਤੈਨੂੰ ਤੇ ਐਸੀ ਟੱਪਣੀ ਮਿੱਟੀ ਲੱਗੀ ਆ ਨਾ, ਪੈਰਾਂ 'ਚ ਇੰਜ ਕਿਤੇ ਪਹੀਏ ਲੱਗੇ ਹੁੰਦੇ ਆ, ਬਸ ਭੱਜੀ ਫਿਰਦੀ ਇੱਧਰ ਉੱਧਰ, ਇੱਧਰ ਉੱਧਰ ਬਸ।
ਅੱਛਾ, ਜੇ ਤੇ ਮੇਰੇ ਪੈਰਾਂ ਨੂੰ ਪਹੀਏ ਲੱਗੇ ਆ, ਫਿਰ ਮੈਨੂੰ ਬੱਸ 'ਚ ਜਾਣ ਦੀ ਕੀ ਲੋੜ ਆ ਕਾਲਜ? ਮੈਂ ਏਦਾਂ ਨੀ ਰਿੜਦੀ ਰਿੜਦੀ ਚੱਲ ਜਿਆ ਕਰਾਂ।
ਬਸ ਗੱਲਾਂ ਕਰਾ ਲਓ ਇਹਦੇ ਕੋਲ ਜਿੰਨੀਆਂ ਮਰਜ਼ੀ।
ਅੱਛਾ ਮੰਮੀ, ਮੇਰੀ ਗੱਲ ਸੁਣੋ, ਮੇਰੀ ਨਾ ਫਰੈਂਡ ਮੈਨੂੰ ਕੱਲ ਦੱਸਾਂ ਕੀ ਕਹਿੰਦੀ ਕਾਲਜ 'ਚ? ਕਹਿੰਦੀ, "ਸਿਮਰਤ, ਇੱਕ ਤੈਨੂੰ ਗੱਲ ਪੁੱਛਾਂ?" ਤੇ ਮੈਂ ਕਿਹਾ, "ਪੁੱਛ।" ਆਂਹਦੀ, "ਤੇਰੀ ਮੰਮੀ ਕਾਲੀ ਆ?" ਤੇ ਮੈਂ ਕਿਹਾ, "ਨਹੀਂ, ਮੇਰੀ ਮੰਮੀ ਦੱਸਾਂ ਕਿੰਨੀ ਸੋਹਣੀ ਆ, ਉਹ ਤੇ ਗੋਰੀ ਚਿੱਟੀ ਆ।" ਤੇ ਪਰ ਕਹਿੰਦੀ, "ਸਿਮਰਤ, ਤੂੰ ਫਿਰ ਕਿੱਥੇ ਗਈ ਆ? ਤੂੰ ਇੰਨੀ ਕਾਲੀ ਕਿਉਂ ਆ?"
ਆ ਵੇਖ ਲਾ, ਤੈਨੂੰ ਕਿੰਨੀ ਹੁੰਨੀ ਸੀ ਨਾ ਛੋਟੀ ਹੁੰਦੀ, ਤੇ ਨਾ ਬਾਹਰ ਧੁੱਪੇ ਫਿਰਿਆ ਕਰ, ਪੈਲੀਆਂ 'ਚ ਨਾ ਫਿਰਿਆ ਕਰ, ਹੈਂ, ਇੰਨੀ ਵੀ ਕਾਲੀ ਨਹੀਂ ਸੀ ਤੂੰ। ਪਰ ਤੂੰ ਨਾ ਆ ਬਾਹਰ ਫਿਰ ਫਿਰ ਕੇ ਧੁੱਪੇ ਮਿੱਟੀ ਘੱਟਾ ਔਂਤਰਾ ਜੰਮਿਆ ਵਾ ਮੂੰਹ ਤੇ, ਹੈਂ, ਤਾਂ ਉਦੋਂ ਕਿੰਨੀ ਹੁੰਨੀ ਸੀ ਤੈਨੂੰ ਆਪਣਾ ਧਿਆਨ ਰੱਖਿਆ ਕਰ, ਧਿਆਨ ਰੱਖਿਆ ਕਰ। ਉਦਾਂ ਵੀ ਚੱਲ ਤੇਰਾ ਥੋੜਾ ਰੰਗ ਨਾ ਤੇਰੇ ਪਾਪਾ ਤੇ ਗਿਆ ਹੋਇਆ ਵਾ, ਪਰ ਤੇਰੇ ਪਾਪਾ ਇੰਨੇ ਨਹੀਂ, ਤੂੰ ਤੇ ਬਹੁਤੀ ਆਪਣੀ ਜਖਣਾ ਵੱਢੀ ਆ।
ਤੇ ਮੰਮੀ, ਹੁਣ ਮੈਂ ਕੀ ਕਰਾਂ? ਮੈਂ ਤੇ ਕਾਲੀ ਆ।
ਕਾਲੀ ਨਹੀਂ ਪੁੱਤ, ਕਰਨਾ ਕੀ ਆ? ਇੰਨੀਆਂ ਡੰਗਰ ਬੱਝੇ ਆ, ਹੈਂ, ਕਿੰਨਾ ਦੁੱਧ, ਮੱਖਣ, ਘਿਓ, ਆ ਸਾਰਾ ਕੁਛ ਚੀਜ਼ਾਂ ਖਾਇਆ ਕਰ ਹਾਂ, ਅੰਦਰ ਪਾਇਆ ਕਰ ਆਪਣੇ। ਆ ਬਾਹਰ ਦੀਆਂ ਚੀਜ਼ਾਂ ਖਾਣੀਆਂ ਛੱਡ ਦੇ। ਵੇਖੀਂ ਜਦੋਂ ਆਪਾਂ ਘਰ ਦੀ ਆਹ ਦਾਲ, ਸਬਜ਼ੀ, ਰੋਟੀ, ਹਰ ਚੀਜ਼ ਖਾਂਦੇ ਆ ਨਾ, ਤੇ ਫਿਰ ਕਿੰਨਾ ਗਲੋ ਆਉਂਦਾ ਫੇਸ ਤੇ, ਤੇ ਰੰਗ ਵੀ ਸਾਫ਼ ਹੋ ਜਾਂਦਾ ਹੁੰਦਾ ਵਾ।
ਅੱਛਾ, ਪਰ ਮੈਨੂੰ ਤੁਹਾਨੂੰ ਪਤਾ ਤੇ ਹੈਗਾ, ਦੁੱਧ ਮੱਖਣ ਤੇ ਮੈਨੂੰ ਉਂਝ ਹੀ ਨਹੀਂ ਪਸੰਦ।
ਆਹੀ ਤੇ ਗੱਲ ਆ ਨਾ, ਆ ਜਿਹੜੀਆਂ ਚੀਜ਼ਾਂ ਖਾਣ ਵਾਲੀਆਂ, ਉਹ ਆਪਾਂ ਖਾਣੀਆਂ ਨਹੀਂ ਆ। ਉਹ ਜਿਹੜੀ ਚੀਜ਼ ਨਹੀਂ ਖਾਣੀ, ਗੰਦ ਪੇਲ ਜੋ ਬਾਹਰ ਦਾ, ਉਹ ਤੂੰ ਖਾਣਾ, ਉਹ ਤੈਨੂੰ ਪਸੰਦ ਆ। ਨਾਲੇ ਮੇਰੇ ਨਾ ਹੁਣ ਸਿਰ ਨਾ ਖਾ, ਉੱਤੋਂ ਵੇਖ ਲੈ ਕਿੰਨਾ ਟਾਈਮ ਹੋ ਗਿਆ, ਤਕਾਲਾਂ ਪੈ ਗਈਆਂ ਵਾ ਤੇ ਮੈਂ ਡੰਗਰ ਵਾਂਗਾਂ ਦੇਣ ਡਏ ਆ, ਉਹਨਾਂ ਵੱਲ ਵੀ ਵੇਖਣਾ ਵਾ। ਚੱਲ ਪਰੇ ਹੋ।
ਹੈਲੋ, ਹਾਂ ਭਰਾ, ਕੀ ਹਾਲ ਚਾਲ ਆ? ਠੀਕ ਆ, ਮੈਂ ਵੀ ਠੀਕ ਆ ਯਾਰ। ਖਾਧੀ ਆ ਦਵਾਈ ਲਿਆ ਕੇ ਹੁਣ ਮੈਂ, ਅੱਗੇ ਨਾਲੋਂ ਤਬੀਅਤ ਠੀਕ ਹੈਗੀ ਆ। ਕੋਈ ਨਹੀਂ, ਆ ਜਾਣਾ ਮੈਂ ਕੱਲ ਪਰਸੋਂ ਨੂੰ ਪੈਲੀਆਂ ਦੇ ਵਿੱਚ, ਫਿਰ ਮਿਲਦਾ ਤੈਨੂੰ ਆਣ ਕੇ। ਨਹੀਂ, ਠੇਕੇ ਤੇ? ਨਹੀਂ ਯਾਰ, ਠੇਕੇ ਤੇ ਨਹੀਂ ਦੇ ਸਕਦਾ ਪੈਲੀ ਮੈਂ। ਤੈਨੂੰ ਪਤਾ ਵਾ ਜ਼ਮੀਨ ਆਪਣੀ ਮਾਂ ਹੁੰਦੀ ਆ, ਤੈਨੂੰ ਪਤਾ ਮੈਂ ਜ਼ਮੀਨਾਂ ਨਾਲ ਕਿੰਨਾ ਪਿਆਰ ਕਰਦਾ ਵਾਂ, ਤੇ ਮੈਂ ਆਪ ਹੀ ਵਾਹੀ ਕਰਨੀ ਆ, ਮੈਂ ਨਹੀਂ ਠੇਕੇ ਤੇ ਦੇਣੀ। ਚੱਲ ਕੋਈ ਨਹੀਂ, ਬਾਕੀ ਉੱਥੇ ਆਣ ਕੇ ਤੇਰੇ ਨਾਲ ਗੱਲ ਕਰਦਾ ਵਾਂ, ਬਾਕੀ ਵਾਹੀ ਮੈਂ ਆਪ ਹੀ ਕਰਨੀ ਆ। ਨਹੀਂ ਯਾਰ, ਨਹੀਂ ਨਹੀਂ, ਏਦਾਂ ਦੀਆਂ ਗੱਲਾਂ ਨਾ ਕਰ। ਤੈਨੂੰ ਪਤਾ ਹਜੇ ਮੈਂ ਕੁੜੀ ਵਿਆਹਣੀ ਆ, ਕੁੜੀ ਜਵਾਨ ਹੋ ਗਈ ਹੁਣ, ਕੁੜੀ ਦਾ ਵਿਆਹ ਵੀ ਕਰਨਾ ਮੈਂ। ਤੇ ਭਰਾਵਾ ਮੈਂ ਕਿੱਦਾਂ ਘਰ ਬਹਿ ਜਾਂ? ਕੋਈ ਗੱਲ ਨਹੀਂ ਆ, ਵਾਹੀ ਤੇ ਮੈਂ ਕਰੂੰਗਾ ਆਪ ਹੀ। ਇਹ ਦਿਮਾਗ ਚੋਂ ਆਪਣੇ ਕੱਢ ਦਿਓ, ਮੈਂ ਠੇਕੇ ਤੇ ਪੈਲੀ ਦਊਂਗਾ। ਤੁਸੀਂ ਨਾ ਮੇਰੀ ਟੈਨਸ਼ਨ ਛੱਡੋ, ਮੈਂ ਕੰਮ ਵੀ ਬਥੇਰਾ ਕਰ ਸਕਦਾ ਵਾਂ ਤੇ ਦੌੜਾਂ ਵੀ ਬਥੇਰੀਆਂ ਲਾ ਸਕਦਾ ਵਾਂ। ਚੱਲ ਠੀਕ ਆ, ਮਿਲਦਾ ਤੈਨੂੰ ਮੈਂ ਕੱਲ੍ਹ ਆਣ ਕੇ ਫਿਰ ਖੇਤਾਂ ਦੇ ਵਿੱਚ ਨਾ, ਉੱਥੇ ਆ ਜੀਂ ਤੇ ਉੱਥੇ ਮਿਲਦੇ ਬੰਬੀ ਤੇ ਆਪਾਂ। ਚੱਲ ਠੀਕ ਆ।
ਮੈਂ ਕਦੋਂ ਦੀ ਵੇਖ ਲਓ ਪਾਪਾ ਲਾਗੇ ਆ ਕੇ ਬੈਠੀ, ਤੁਸੀਂ ਫੋਨ 'ਚ ਹੀ ਲੱਗੇ। ਤੁਹਾਡਾ ਫਰਜ਼ ਬਣਦਾ ਸੀ, ਜਦੋਂ ਮੈਂ ਲਾਗੇ ਆ ਕੇ ਬਹਿ ਗਈ, ਉਸੇ ਵੇਲੇ ਫੋਨ ਕੱਟ ਦੇਣਾ।
ਪੁੱਤ, ਕਈ ਵੇਲੇ ਕੰਮ ਦੀ ਕੋਈ ਗੱਲ ਕਰਨੀ ਹੁੰਦੀ। ਦੱਸ, ਤੂੰ ਦੱਸ ਬੇਟਾ, ਕੀ ਗੱਲ ਆ?
ਡੈਡੀ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ।
ਡੈਡੀ? ਕਦੀ ਤੂੰ ਮੈਨੂੰ ਪਾਪਾ ਕਹਿੰਦੀ ਆ, ਕਦੀ ਮੈਨੂੰ ਡੈਡੀ ਕਹਿੰਦੀ ਆ, ਕਦੀ ਤੂੰ ਬਾਪੂ ਕਹਿ ਦੇਂਗੀ। ਮੈਨੂੰ ਇੱਕ ਗੱਲ ਦੱਸ ਦੇ ਵੀ ਤੂੰ ਮੈਨੂੰ ਕੀ ਕਹਿਣਾ ਚਾਹੁੰਦੀ ਆ?
ਮੇਰੀ ਗੱਲ ਸੁਣੋ, ਪਿਓ ਨੂੰ ਕੀ ਕਹਿੰਦੇ ਆ? ਡੈਡੀ ਵੀ ਕਹਿ ਦਿੰਦੇ, ਪਾਪਾ ਵੀ ਕਹਿ ਦਿੰਦੇ, ਬਾਪੂ ਵੀ ਕਹਿ ਦਿੰਦੇ। ਹੋ ਤੇ ਤੁਸੀਂ ਮੇਰੇ ਪਿਓ ਹੀ ਜੇ ਨਾ, ਤੇ ਬਸ ਭਾਵੇਂ ਤੁਹਾਨੂੰ ਜੋ ਮਰਜ਼ੀ ਕਹੀ ਜਾਵਾਂ, ਇਹ 'ਚ ਕਿਹੜਾ ਵੱਡਿਆ ਕੁਛ।
ਚੱਲ ਠੀਕ ਆ ਪੁੱਤ, ਕੋਈ ਗੱਲ ਨਹੀਂ, ਤੂੰ ਮੇਰਾ ਸੋਹਣਾ ਪੁੱਤ ਆ, ਜੋ ਮਰਜ਼ੀ ਕਹਿ ਲੈ, ਕੋਈ ਗੱਲ ਨਹੀਂ। ਹੋਰ ਦੱਸ।
ਹਾਂਜੀ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਤੂੰ ਪਹਿਲੇ ਦੱਸ ਮੈਨੂੰ, ਪੜ੍ਹਾਈ ਠੀਕ ਚੱਲਣ ਡਈ ਤੇਰੀ?
ਪੜ੍ਹਾਈ ਤੇ ਬਹੁਤ ਵਧੀਆ ਚੱਲਣ ਡਈ ਆ, ਤੇ ਮੇਰੀ ਗੱਲ ਫੇਰ ਨਹੀਂ ਸੁਣੀ।
ਚੱਲ ਤੂੰ ਛੱਡ ਪਹਿਲੇ। ਤੇਰੀ ਮਾਂ ਕਿੱਥੇ ਆ?
ਮੰਮੀ ਉਧਰ ਧਾਰਾਂ ਕੱਢਣ ਡਈ ਆ।
ਧਾਰਾਂ ਕੱਢਣ ਡਈ ਆ? ਉਹਨੂੰ ਕਹਿ ਮੈਨੂੰ ਨਾ ਕੱਪ ਚਾਹ ਬਣਾ ਕੇ ਦੇ ਵਧੀਆ ਜਿਹੀ।
ਮੈਂ ਤੁਹਾਨੂੰ ਚਾਹ ਬਣਾ ਕੇ ਪਿਆਉਂਗੀ, ਪਹਿਲਾਂ ਮੇਰੀ ਗੱਲ ਸੁਣੋ ਤੁਸੀਂ।
ਤੂੰ ਚਾਹ ਕਿੱਦਾਂ ਦੀ ਬਣਾਣੀ ਦੱਸ ਮੈਨੂੰ। ਉਦੋਂ ਪਰਸੋਂ ਵੇਖਿਆ ਸੀ ਚਾਹ ਬਣਾਈ? ਨਾ ਉਹ ਚ ਲਾਚੀ, ਨਾ ਗੁੜ ਸਵਾਦ, ਨਾ ਖੰਡ ਦਾ ਸਵਾਦ, ਨਾ ਗੁੜ ਦਾ ਸਵਾਦ, ਦੋਵੇਂ ਇਕੱਠੇ ਪਾ ਤੇ ਤੂੰ ਖੰਡ ਤੇ ਗੁੜ।
ਲੈ, ਪਰ ਫੇਰ ਵੀ ਬਣਾ ਕੇ ਤੇ ਪਿਆਈ ਨਾ। ਇਹ ਵੇਖੋ ਨਾ, ਮੈਨੂੰ ਬਣਾਉਣੀ ਆ ਗਈ ਆ, ਹੁਣ ਹੌਲੀ ਹੌਲੀ ਆਪੇ ਜਾਚ ਆ ਜਾਊਗੀ।
ਉਹ ਚੱਲ ਤੂੰ ਛੱਡ, ਆਪਣੀ ਮਾਂ ਨੂੰ ਕਹਿ ਜੇ ਉਹਨੇ ਧਾਰਾਂ ਕੱਢ ਲਈਆਂ ਨਾ, ਤੇ ਮੈਨੂੰ ਵਧੀਆ ਜਿਹੀ ਚਾਹ ਬਣਾ ਕੇ ਦੇ।
ਕੋਈ ਨਾ, ਮੈਂ ਉਹਨਾਂ ਨੂੰ ਕਹਿ ਦੇਨੀ। ਤੁਸੀਂ ਨਾ ਪਾਪਾ ਮੈਨੂੰ ਐਕਟਿਵਾ ਲੈ ਕੇ ਦੇ ਦਿਓ। ਤੁਹਾਨੂੰ ਪਤਾ ਮੇਰੀ ਸਾਰੀ ਸਹੇਲੀ ਕੋਲ ਨਾ ਐਕਟਿਵਾ ਹੈਗੀ, ਮੈਂ ਹੋਈ ਇਕੱਲੀ ਜਿਹੜੀ ਬੱਸੇ ਜਾਂਦੀ ਆ।
ਨਾ ਪੁੱਤ, ਤੈਨੂੰ ਪਤਾ ਹੋਣਾ ਬਾਹਰ ਦੁਨੀਆ ਕਿੱਦਾਂ ਦੀ ਆ, ਕਿੱਦਾਂ ਕਿੱਦਾਂ ਲੋਕੀ ਮੋਟਰਸਾਈਕਲ, ਐਕਟਿਵਾ, ਕਾਰਾਂ ਚਲਾਉਂਦੇ ਆ। ਪੁੱਤ, ਕਿਤੇ ਨਾ ਕਿਤੇ ਤੂੰ ਮਾਰ ਦੇਂਗੀ।
ਐਵੇਂ ਮਾਰ ਦੂੰਗੀ? ਦੱਸੋ, ਮੈਨੂੰ ਜਾਚ ਨਾ ਆਊਗੀ? ਤੁਸੀਂ ਮੈਨੂੰ ਜਾਚ ਸਿਖਾਇਓ ਨਾ ਪਹਿਲਾਂ।
ਤੂੰ ਐਡੀ ਸਿਆਣੀ ਨਹੀਂ ਹੋਈ ਅਜੇ। ਜਾਚ ਤੈਨੂੰ ਸਿਖਾਈ ਨਾ, ਤਦ ਵੀ ਲੋਕਾਂ ਤੋਂ ਨਹੀਂ ਬਚਾ ਸਕਦੇ ਆਪਾਂ। ਲੋਕੀ ਵਧੋ ਵਧੀ ਵਿੱਚ ਵੜ ਜਾਂਦੇ ਆ, ਵਧੋ ਵਧੀ ਐਕਸੀਡੈਂਟ ਕਰ ਦਿੰਦੇ ਆ ਪੁੱਤ।
ਪਾਪਾ, ਏਦਾਂ ਥੋੜੀ ਹੁੰਦਾ ਵਾ, ਮੇਰੀ ਸਾਰੀ ਸਹੇਲੀਆਂ ਕੋਲ ਹੈਗੀ ਆ, ਨਾਲੇ ਉਹ ਵੀ ਤੇ ਚਲਾਉਂਦੀਆਂ ਹੀ ਆ, ਐਡੀ ਥੋੜੀ ਗੱਲ ਕਿ ਮੈਨੂੰ ਜਾਚ ਹੀ ਨਾ ਆਊਗੀ ਸਹੀ।
ਲੈ ਪੁੱਤ, ਉਹ ਚਲਾਉਂਦੀਆਂ ਤੇ ਫਿਰ ਆਪਾਂ ਵੀ ਉਹ ਕੰਮ ਕਰਨੇ ਆ ਜੋ ਉਹ ਕਰਦੇ ਪਏ। ਨਾਲੇ ਪੁੱਤ ਮੇਰੀ ਗੱਲ ਸੁਣ, ਮੈਂ ਤੈਨੂੰ ਛੱਡ ਤੇ ਆਉਣਾ ਵਾਂ, ਕਦੇ ਹੀ ਹੁੰਦਾ ਵਾ ਵੀ ਤੈਨੂੰ ਬੱਸ ਤੇ ਬਹਾਈਦਾ ਵਾ, ਤੇ ਨਾਲੇ ਬੱਸ ਵੀ ਨਾ ਤੈਨੂੰ ਬੂਹੇ ਦੇ ਅਗਾੜੀ ਤਾਰ ਦਿੰਦੀ ਆ। ਤੈਨੂੰ ਕਾਹਦੀ ਮੁਸ਼ਕਲ ਆਉਂਦੀ ਆ, ਦੱਸ ਮੈਨੂੰ?
ਮੁਸ਼ਕਲ ਮੈਨੂੰ ਕੋਈ ਨਹੀਂ ਆਉਂਦੀ, ਬਸ ਮੈਨੂੰ ਇਹ ਕਿ ਮੈਂ ਵੀ ਲੈਣੀ ਆ।
ਪੁੱਤ, ਚੁੱਪ ਕਰਕੇ ਨਾ ਬੱਸ ਤੇ ਜਾਇਆ ਕਰ, ਉਹਦੇ ਨਾਲੋਂ ਵਧੀਆ ਸਵਾਰੀ ਕੋਈ ਨਹੀਂ ਹੈਗੀ। ਨਾਲੇ ਤੇ ਆਪਣਾ ਨਾ ਪੈਟਰੋਲ ਦਾ ਖਰਚਾ ਬਚਦਾ ਵਾ, ਤੇ ਨਾਲੇ ਇੱਕ ਸਵਾਰੀ ਸੇਫ, ਚੁੱਪ ਕਰਕੇ ਨਾਲੇ ਬੈਠੇ, ਨਾ ਚਲਾਣੀ ਪਵੇ ਕੋਈ ਚੀਜ਼, ਨਾ ਕੋਈ ਤੰਗੀ ਆਵੇ, ਨਾ ਤੂੰ ਥੱਕੇ, ਅਰਮਾਨ ਨਾਲ ਬਹਿ ਕੇ ਸੀਟ ਤੇ, ਤੇ ਚੁੱਪ ਕਰਕੇ ਕਾਲਜ ਉਤਰ ਜਾਂਦੀ ਆ।
ਏਦਾਂ ਥੋੜੀ ਹੁੰਦਾ, ਬੱਸਾਂ ਵਾਲੇ ਦੇ ਕਿਤੇ ਐਕਸੀਡੈਂਟ ਨਹੀਂ ਹੁੰਦੇ? ਉਹਨਾਂ ਦੇ ਵੀ ਤੇ ਹੋ ਹੀ ਜਾਂਦੇ ਆ।
ਵੇ ਪੁੱਤ, ਕਿੱਦਾਂ ਤੂੰ ਸਾਰਿਆਂ ਦੇ ਐਕਸੀਡੈਂਟ ਕਰਨ ਡਿਆ?
ਮੈਂ ਥੋੜੀ ਕੀਤਾ ਕੋਈ ਐਕਸੀਡੈਂਟ, ਮੈਂ ਤੁਹਾਨੂੰ ਦੱਸਿਆ ਵਾ।
ਗੱਲ ਤੇ ਕੀਤੀ ਹੈ ਨਾ ਵੀ ਐਕਸੀਡੈਂਟ ਹੋ ਜਾਂਦੇ ਆ। ਵੇ ਪੁੱਤ, ਗੱਡੀ ਭਾਵੇਂ ਤੂੰ ਚਲਾਵੇਂ ਤੇ ਭਾਵੇਂ ਚਲਾਵੇ ਡਰਾਈਵਰ ਦੂਜਾ, ਜੇ ਤੈਨੂੰ ਕਿਤੇ ਖਰੋਚ ਆ ਗਈ ਨਾ ਤੇ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਇੰਨੇ ਜੋਗਾ ਨਹੀਂ ਹੈਗਾ ਪੁੱਤ ਹੁਣ ਵੀ ਤੇਰੇ ਤੇ ਝਰੀਟ ਵੱਜੀ ਵੇਖ ਸਕਾਂ। ਚੱਲ ਉੱਠ ਜਾ, ਆਪਣੀ ਮਾਂ ਨੂੰ ਕਹਿ ਮੈਨੂੰ ਗਲਾਸ ਭਰ ਕੇ ਨਾ ਚਾਹ ਦਾ ਲਿਆ ਕੇ ਦੇ। ਮੈਨੂੰ ਨਾ ਹੁਣ ਤੇਰੀ ਕੋਈ ਗੱਲ ਨਹੀਂ ਸਮਝ ਪੈਂਦੀ, ਨਾ ਪੱਲੇ ਪੈਂਦੀ, ਜਿੰਨਾ ਚਿਰ ਮੇਰੇ ਅੰਦਰ ਚਾਹ ਦਾ ਗਲਾਸ ਨਹੀਂ ਜਾਂਦਾ। ਚੱਲ ਉੱਠ ਫਟਾਫਟ ਮੇਰਾ ਪੁੱਤ। ਆਹ ਤਾਂ ਨਾ ਕਮਲੀ ਆ ਮੇਰੀ ਧੀ, ਇਹਨੇ ਪਤਾ ਨਹੀਂ ਕਦੋਂ ਸਿਆਣੀ ਹੋਣਾ ਵਾ।